ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਵਾਗਤ ਹੈ। ਆ ਪਿੱਛੇ ਵੇਖ ਸਕਦੇ ਤੁਸੀਂ, ਇਹ ਸਾਰੇ ਭਾਈ ਐਪਲ ਦੇ ਟਰੀ ਆ, ਸੇਬਾਂ ਦੇ ਟਰੀ। ਪਰ ਇਹ ਲੱਗਦੇ ਆ ਅਗਸਤ ਸਤੰਬਰ ਚ, ਪ੍ਰੋਪਰ ਪੱਕ ਜਾਂਦੇ ਆ, ਉਦੋਂ ਹੀ ਲੱਗਦੇ ਆ। ਬਾਕੀ ਹੁਣ ਮੈਂ ਤੁਹਾਨੂੰ ਦੱਸਿਆ ਸੀ ਰਾਤ ਕਿ ਆਪਾਂ ਟਰੀ ਹਾਊਸ ਤੋਂ ਮੈਂ ਟਰੀ ਹਾਊਸ ਦਾ ਰਿਵਿਊ ਵਿਖਾਉਣਾ ਤੁਹਾਨੂੰ ਮੈਂ। ਜਦੋਂ ਆਪਣਾ ਪਹਿਲਾਂ ਤਾਂ ਆਹ ਟਰੀ ਹਾਊਸ ਆਪਣਾ, ਠੀਕ ਆ, ਦਰਖਤ ਦੇ ਉੱਤੇ ਬਣਾਇਆ ਹੋਇਆ ਘਰ, ਤੇ ਮੈਨੂੰ ਤਾਂ ਬਹੁਤ ਵਧੀਆ ਲੱਗਾ ਤੇ ਕੰਫਰਟ ਘੈਂਟ, ਠੀਕ ਆ। ਥੱਲੇ ਆ ਜਾਂਦਾ ਇਹਨਾਂ ਦਾ ਜੀ ਆ ਬੌਨਫਾਇਰ, ਇੱਥੇ ਆਪਾਂ ਰਾਤ ਨੂੰ ਬੈਠ ਕੇ ਬੌਨਫਾਇਰ ਵਗੈਰਾ। ਉਹ ਵੀ ਆ ਇਹਦਾ ਬਾਲਕਨੀ ਦਾ ਵਿਊ ਵੇਖੋ, ਚੈੱਕ ਕਰੋ ਤੁਸੀਂ ਇੱਕ ਵਾਰੀ ਮਾੜਾ ਜਿਹਾ, ਘੈਂਟ ਆ ਨਾ, ਵੇਖਿਆ? ਬਾਲਕਨੀ ਬਹੁਤ ਜ਼ਬਰਦਸਤ ਹੈ ਇਹਨਾਂ ਦੀ। ਬਾਕੀ ਯਾਰ ਇਹ ਸਾਰਾ ਆਲੇ ਦੁਆਲੇ ਆ ਵੇਖੋ, ਬਾਗ ਹੀ ਬਾਗ ਆ ਸਾਰੇ। ਇਹ ਬਾਗ ਦੇ ਵਿੱਚ ਬਣਾਇਆ ਹੋਇਆ ਟਰੀ ਹਾਊਸ ਆ ਇਹਨਾਂ ਦਾ। ਵਿੰਡੋ ਦਾ ਵਿਊ ਵਿਖਾਉਣਾ ਮੈਂ ਤੁਹਾਨੂੰ, ਜਿਹੜਾ ਘੈਂਟ, ਸਾਰਿਆਂ ਨਾਲੋਂ ਵਧੀਆ। ਹਾਂ ਵੇਖੋ, ਚੈੱਕ ਕਰੋ। ਵਾਹ ਜੀ ਵਾਹ। ਇੱਧਰ ਵੀ ਮਾਊਂਟਨ, ਉੱਧਰ ਵੀ ਮਾਊਂਟਨ, ਮਾਊਂਟਨ ਹੀ ਮਾਊਂਟਨ। ਤੇ ਥੱਲੇ ਬਾਗ ਸਾਰਾ ਬੜਾ ਵਧੀਆ, ਲੋਕ ਬੈਠੇ ਆ, ਖਾਈ ਪੀ ਜਾਂਦੇ ਆ, ਨਜ਼ਾਰੇ ਲਈ ਜਾਂਦੇ ਆ। ਜੀ ਮਿਲਦੇ ਤੁਹਾਨੂੰ ਨੈਕਸਟ ਟਾਈਮ। Thank you, ਬਹੁਤ ਵਧੀਆ ਲੱਗਾ ਸੁਭਾਅ ਸ਼ਾਹ ਜੀ ਤੁਹਾਡਾ, ਨੇਚਰ ਬਹੁਤ ਘੈਂਟ ਲੱਗਾ। ਤੇ ਵੈਸੇ ਸਾਡੀ ਫੈਮਿਲੀ ਬਹੁਤ ਵੱਡੀ ਆ, ਮੈਂ ਸਾਰੀ ਫੈਮਿਲੀ ਲੈ ਕੇ ਆਉਂਗਾ ਇਸ ਟਾਈਮ। ਹਾਂ, ਸਾਰੀ ਫੈਮਿਲੀ ਲੈ ਕੇ ਆਉਂਗਾ। ਠੀਕ ਹੈ ਸ਼ਾਹ ਜੀ, thank you. ਇਹ ਜੇ ਕਸੌਲ ਵੈਲੀ ਸਾਰੀ, ਇਹ ਵਸੀ ਜੇ ਇਹਦੇ ਰਿਵਰ ਦੇ ਕੰਢੇ ਤੇ, ਤੇ ਮਨੀਕਰਨ ਤੋਂ ਮਸਾਂ ਹੀ ਬਸ 10-15 ਮਿੰਟ ਪਿੱਛੇ ਆ ਇਹ। ਇਹ ਨਾ ਭਰਾਵਾ, ਅਸੀਂ ਨਾ ਜਦੋਂ, ਹਰਮਨ ਤੈਨੂੰ ਚੇਤਾ ਹੋਵੇ, ਮਨੀਕਰਨ ਸਾਹਿਬ ਆਉਂਦੇ ਹੁੰਦੇ ਸੀ ਨਾ, ਤੇ ਉੱਥੇ ਸਭ ਨਾਲ ਦਿਆਂ ਨੇ ਆਉਣਾ ਤੇ ਕਹਿਣਾ ਵੀ ਇਹ ਨਾ ਥੱਲੇ ਇੱਕ ਗੋਰਿਆਂ ਦਾ ਪਿੰਡ ਵਸਦਾ। ਇੱਥੇ ਫੋਰਨਰ ਬੜੇ ਆਉਂਦੇ ਨਾ, ਤੇ ਕਹਿਣਾ ਗੋਰਿਆਂ ਦਾ ਪਿੰਡ ਵਸਦਾ। ਤੇ ਜਦੋਂ ਹੌਲੀ ਹੌਲੀ ਵੱਡੇ ਹੋਏ, ਪਤਾ ਲੱਗਾ ਵੀ ਇਹਦਾ ਨਾਂ ਕਸੌਲ ਆ। ਉਹ ਕਦੇ ਐਂ ਨੂੰ ਜਾਂਦਾ, ਕਦੇ ਆਉਂ ਨੂੰ ਜਾਂਦਾ, ਭਕਾਈ ਮਰਾਉਂਦੇ ਸੀ ਉਹਦੀ। ਕੋਈ ਨਹੀਂ ਆ ਹਾਲ। ਭਾਊ ਇਹਦੇ ਲੱਥੇ ਪੈਣ ਵਾਲੇ ਆ ਕਿ। ਫੇਰ ਆਉਂਦਾ ਇਹਨੂੰ। ਇਹ ਲੱਗਦਾ ਇਹਦਾ ਜੀ ਨਹੀਂ ਕਰਦਾ ਘਰੇ ਜਾਣ ਨੂੰ। ਸਾਡੀ ਨੈਕਸਟ ਡੈਸਟੀਨੇਸ਼ਨ ਇਹ ਲਿਆ ਆਪਾਂ ਵੈਲੀ ਦੇ ਵਿੱਚ। ਇੱਥੇ ਲਾਗੇ ਤਾਗੇ ਹੋਟਲ ਆ ਤੇ ਬਾਕੀ ਘਰ ਆ ਇਹਨਾਂ ਦੇ ਆਪਦੇ ਫੈਮਿਲੀ ਦੇ। ਬਾਕੀ ਇੱਥੇ ਵਿਊ ਬਹੁਤ ਘੈਂਟ ਆ।
ਤੇ ਹੈਂ, ਪਿੱਲੂ ਹੋਣਾਂ ਨੇ ਸਾਡਾ ਸਵਾਗਤ ਕੀਤਾ ਇੱਥੇ, ਹਨਾ, ਤੁਸੀਂ ਦੇਖ ਸਕਦੇ ਹੋ। ਪਿੱਲੂ ਹੋਣਾਂ ਦੀ ਇੱਕ ਚੀਜ਼ ਆ, ਪਿੱਲੂ ਹੋਣੀ ਇਨਸਾਨ ਨੂੰ ਨਹੀਂ ਪੈਂਦੇ, ਸਿਰਫ ਗੱਡੀ ਵਹੀਕਲ ਨੂੰ ਹੀ ਪੈਂਦੇ ਆ, ਜਿਹੜਾ ਵੀ ਵਹੀਕਲ ਆਵੇ। ਹੈਂ ਪਿੱਲੂ ਓਏ, ਓਏ ਪਿੱਲੂ। ਅਸਲ ਦੇ ਵਿੱਚ ਇਹ ਵੇਖਣ ਨੂੰ ਜਰਮਨ ਲੱਗਦਾ, ਪਰ ਇਹ ਜਰਮਨ ਨਹੀਂ, ਇਹ ਬਾਈ ਨੇ ਦੱਸਿਆ ਕੋਈ ਹੋਰ ਨਸਲ ਆ, ਜਰਮਨ ਦੀ ਕੁਆਲਿਟੀ ਦੇ ਵਿੱਚ ਹੀ। ਬੂਟੀਆ ਬਾਈ, ਭੋਟੀਆ ਕਿਹਾ ਕਿ ਬੂਟੀਆ ਕਿਹਾ ਤੁਸੀਂ? ਇਹ ਕਿਹੜੀ ਨਸਲ ਦੱਸੀ ਬਾਈ ਤੁਸੀਂ?
ये भोटिया।
ਭੋਟੀਆ?
हाँ।
ਇਹ ਬਾਈ ਭੋਟੀਆ ਨਸਲ ਆ, ਜਰਮਨ ਨਾ ਸਮਝ ਲਿਓ ਇਹਨੂੰ।
ले। ऊपर नहीं आएगा।
ਉੱਪਰ ਨਹੀਂ ਆਉਂਦਾ, ਥੱਲੇ ਥੱਲੇ ਗੇੜੇ ਕੱਢਦਾ।
हाँ।
ਉਹ ਜਵਾਕਾਂ ਨਾਲ ਬਹੁਤ ਖੇਡਦਾ, ਮੈਂ ਵੇਖਿਆ ਅੱਗੇ।
हाँ। हाँ, वो।
ਤੇ ਲਓ ਵੀ, ਲਾਗੇ ਇੱਥੇ ਸ਼ਹਿਰ ਆ, 2-3 ਮਿੰਟ ਦੀ ਵਾਕ ਤੇ, 3-4 ਮਿੰਟ ਦੀ। ਤੇ ਰੂਮ ਤੁਸੀਂ ਚੈੱਕ ਕਰ ਸਕਦੇ ਹੋ। ਆ ਬਾਈ ਨੇ ਦੱਸਿਆ, ਕਹਿੰਦਾ ਟਰੈਕਿੰਗ ਕਰਕੇ ਜਾਣ ਵਾਲੇ ਆ। ਆਹ ਵਾਲੇ 2 ਘੰਟੇ ਦੀ ਟਰੈਕਿੰਗ ਕਰਨੀ ਪੈਣੀ। ਕਰੀਏ?
ਲੈ ਵੀ ਜਿੱਦਣ ਦਾ ਟ੍ਰਿਪ ਸਟਾਰਟ ਹੋਇਆ, ਡਾਈਟ ਡੂਈਟ ਤਾਂ ਸਾਡੀ ਕਿਤੇ ਰਹਿ ਗਈ ਆ। ਤੇ ਹੁਣ ਅਸਲ ਦੇ ਵਿੱਚ ਨਾ ਜਿਹੜਾ ਜਿੰਮ ਦਾ ਭੂਤ ਜਿਹਾ ਸਵਾਰ ਹੋਇਆ ਸੀ, ਉਹ ਵੀ ਲਹਿ ਗਿਆ ਈ। ਇੱਥੇ ਕਦੇ ਪੇਸਟਰੀਆਂ, ਕਦੇ ਕੁਝ ਆਂਟੀ ਕੋਲ ਆਣ ਕੇ। ਆਂਟੀ ਦਾ ਜਿਹੜਾ ਢਾਬਾ ਬਹੁਤ ਵਧੀਆ ਇੱਥੇ, ਵੀ ਮਤਲਬ ਆਪਣੇ ਬਾਜ਼ਾਰ ਦੇ ਵਿੱਚ ਆ ਜਾਂਦਾ ਸਿਟੀ ਦੇ। ਤੇ ਬਹੁਤ ਹੀ ਘੈਂਟ ਚੀਜ਼ ਬਣਾਉਂਦੇ ਵੈਸੇ ਆਂਟੀ ਹੋਣੀ। ਤੇ ਮੈਗੀ ਲਓ ਵੀ, ਜੇ ਕਹਿੰਦੇ ਪਹਾੜਾਂ 'ਚ ਆ ਕੇ ਮੈਗੀ ਨਾ ਖਾਧੀ ਤੇ ਫਿਰ ਕਾਹਦਾ ਸਵਾਦ। ਇੱਧਰ ਅਸੀਂ ਦੱਬੀ ਆਉਣੇ ਕਿਲੀ, ਕੋਈ ਨਾ ਕੁਛ ਛੱਡਣਾ ਨਹੀਂ ਅਸੀਂ। ਮੈਗੀ ਦਾ ਸਵਾਦ ਤਾਂ ਲੈਣਾ ਚਾਹੀਦਾ ਬਾਈ ਪਹਾੜਾਂ 'ਚ ਬਹਿ ਕੇ, ਵਧੀਆ ਚੀਜ਼ ਆ। ਪਰ ਆਂਟੀ ਦੀ ਮੈਗੀ ਵੀ ਬਹੁਤ ਘੈਂਟ। ਡਾਈਟ ਸਾਡੀ ਫੁੱਲ ਚੱਲ ਰਹੀ ਹੈ ਵੀਰ ਜੀ। ਤੇ ਅਸੀਂ ਪਹਿਲਾਂ ਉੱਥੇ ਮੈਗੀ ਵੀ ਖਾ ਲਈ ਆ ਤੇ ਅੱਗ ਵੀ ਬੁਝਾ ਲਈ ਆ। ਤੇ ਇੱਥੇ ਮੈਡਮ ਜੀ ਹਲੇ ਇੱਕ ਨਾਲ ਲੈ ਆਏ ਆ ਤੇ ਕਹਿੰਦੀ ਇਹ ਵੀ ਖਾ ਲੈਨੇ ਤੇ ਡਿਨਰ ਚਲੇ। ਹਾਲੇ ਡਿਨਰ ਸਾਡਾ ਰਹਿੰਦਾ, ਹਾਲੇ ਲੰਚ ਹੀ ਸਾਡਾ ਚੱਲ ਰਿਹਾ। ਲੰਮਾ ਟਾਈਮ ਹੋ ਗਿਆ ਲੰਚ ਚੱਲਦੇ ਨੂੰ। ਬੁੱਗੇ, ਇਹਨਾਂ 2-2 ਘੰਟੇ ਲੰਚ। ਹੈਂ? ਮੈਗੀ ਆਹੋ, 2 ਘੰਟੇ ਹੋ ਗਿਆ ਫੜੋ ਖਾਂਦਿਆਂ ਨੂੰ। ਪਹਿਲਾਂ ਉਦੋਂ ਪਹਿਲਾਂ ਪੇਸਟਰੀ, ਫਿਰ ਮੈਗੀ, ਹੁਣ ਵੈਜ ਰਾਈਸ। ਵੈਜ ਰਾਈਸ ਖਾਣ ਲੱਗੇ ਭਾਈ। ਉਸੇ ਆਂਟੀ ਕੇ ਬਈ, ਆਂਟੀ ਕੇ ਵੈਸੇ ਬਹੁਤ ਘੈਂਟ ਚੀਜ਼, ਸਵਾਦ ਬਹੁਤ ਬਣਾਉਂਦੇ ਉਹ ਚੀਜ਼ਾਂ। ਮੈਂ ਪਿਛਲੇ ਸਾਲ ਵੀ ਉਹਨਾਂ ਕੋਲ ਆਇਆ ਸੀ। ਲਓ ਵੀ ਸੱਜਣੋ, ਜੇ ਕਸੌਲ ਆਏ ਹੋਈਏ ਤੇ ਮਨੀਕਰਨ ਸਾਹਿਬ ਨਾ ਹੋ ਕੇ
ਗੁਰੂ ਘਰ ਮੱਥਾ ਨਾ ਟੇਕ ਕੇ ਜਾਈਏ, ਇਹ ਤਾਂ ਗੱਲ ਹੋਈ ਨਹੀਂ ਸਕਦੀ।
ਇੱਥੇ ਆਪਾਂ ਜ਼ਰੂਰ ਮੱਥਾ ਟੇਕ ਕੇ ਜਾਈਦਾ ਜਦੋਂ ਵੀ ਆਈਦਾ। ਮੈਨੂੰ ਬਹੁਤ ਵਧੀਆ ਲੱਗਦਾ ਗੁਰਦੁਆਰਾ ਇਹ, ਕਿਉਂਕਿ ਗੁਰਦੁਆਰੇ ਦੇ ਵਿੱਚ ਨਾ ਕਾਫੀ ਚੀਜ਼ਾਂ, ਜਿਵੇਂ ਮੰਨ ਕੇ ਚੱਲੋ ਇੱਥੇ ਜਿਹੜੀ ਜਿੰਨਾ ਵੀ ਖਾਣਾ ਪੱਕਦਾ, ਸਾਰਾ ਸਟੀਮ ਹੀ ਹੁੰਦਾ, ਮਤਲਬ ਬੋਇਲ, ਆਪਣਾ ਗਰਮ ਫੁਹਾਰਾ ਜਿਹਨੂੰ ਕਹਿੰਦੇ ਨੇ, ਉਹ ਇੱਥੇ ਗਰਮ ਝਰਨਾ ਹੈ ਇੱਥੇ।
ਤੇ ਉਹਦੇ ਕਰਕੇ ਬਈ ਇੱਥੇ ਸਾਰਾ ਜਿੰਨਾ ਵੀ ਖਾਣਾ ਪੱਕਦਾ, ਉਹਦੇ ਵਿੱਚ ਸਾਰਿਆਂ ਨੂੰ ਆਲਮੋਸਟ ਪਤਾ ਹੀ ਆ ਇਹ ਚੀਜ਼ ਦਾ, ਕਿਉਂਕਿ ਜਿਹੜੇ ਵੀ ਆਉਂਦੇ ਆ ਮੁੰਡੇ ਮਾਂਡੇ ਕਾਫੀ ਜਾਂ ਜਿਹੜੀਆਂ ਫੈਮਲੀਆਂ ਆਉਂਦੀਆਂ ਇੱਥੇ ਮਨੀਕਰਨ ਸਾਹਿਬ। ਤੇ ਇਹ ਵੇਖੋ ਵੀ ਇਹਦੇ ਬਾਹਰਲੇ ਬੰਨੇ ਜਿਹੜੀ ਰਿਵਰ ਜਾਂਦੀ ਆ, ਉਹ ਇੰਨੀ ਜ਼ਿਆਦਾ ਠੰਡੀ ਆ ਕਿ ਇਹ 'ਚ ਪੈਰ ਪਾਈਏ, 2 ਮਿੰਟ ਪੈਰ ਰੱਖਣਾ, ਪੈਰ ਤੁਹਾਡਾ ਸੁੰਨ ਹੋ ਜਾਣਾ। ਮਨੀਕਰਨ ਸਾਹਿਬ ਤੋਂ ਜਦੋਂ ਮੱਥਾ ਟੇਕ ਕੇ ਅਸੀਂ ਥੱਲੇ ਨੂੰ ਜਾਣ ਲੱਗੇ, ਰਾਹ 'ਚ ਅਸੀਂ ਆਪਣੇ ਭੁੰਤਰ ਆਉਂਦਾ, ਭੁੰਤਰ ਦੇ ਵਿੱਚ ਅਸੀਂ ਰਾਫਟਿੰਗ ਵੇਖੀ ਫਿਰ। ਤੇ ਮੈਂ ਹਰਮਨ ਨੂੰ ਕਿਹਾ, ਮੈਂ ਕਿਹਾ ਹੁਣ ਆਏ ਤਾਂ ਆਏ ਆ, ਮੈਂ ਕਿਹਾ ਰਾਫਟਿੰਗ ਵੀ ਕਰਕੇ ਚੱਲੀਏ। ਤੇ ਯਕੀਨ ਮੰਨਿਓ, ਪਾਣੀ ਸੱਚੀ ਬਹੁਤ ਜ਼ਿਆਦਾ ਠੰਡਾ ਸੀ, ਪਰ ਐਵੇਂ ਕਹਿ ਦਈਏ ਮਜ਼ਾ ਆ ਗਿਆ ਰਾਫਟਿੰਗ ਕਰਨ ਦਾ, ਨਜ਼ਾਰਾ ਆ ਗਿਆ। ਆਹ ਸਾਡਾ ਹੁਣ ਹਲੇ ਸਟਾਰਟ ਕੀਤਾ ਇੱਥੋਂ ਅਸੀਂ।
लास्ट इवनिंग तक कब तक रहते हो आप लोग?
6 बजे तक सर, क्योंकि उसके बाद टूरिज्म लोग भी बंद कर देता है ना, रिस्क्यू होता है ना सर इसे। अब आ रहा है एस बैंड, इसको नाम है एस बैंड। ये थोड़ा बड़ा है, ठीक है, इसका स्लैब बजता है झड़ंग झड़ंग। थोड़ा मैं गेट डाउन देता हूँ, ठीक है सर, यहाँ पे। पक्का। चलो एक बार इधर भी देखिए, मजा आ रहा है ना? बनाती है जो तू याद याद। यहाँ पे अब एक महीने के बाद बहुत बोट फ्लिप होता है, उल्टा होता है।
ਉਲਟਾ ਹੁੰਦਾ ਇੱਕ ਮਹੀਨੇ ਬਾਅਦ?
हाँ।
ਤੇਜ਼ ਹੋ ਜਾਂਦਾ ਪਾਣੀ?
पानी बहुत हाई होता है ना, अभी शुरुआत हो रहा है बढ़ने के लिए।
ਫਿਰ ਬਚਦੇ ਕਿਵੇਂ ਲੋਕ ਵੀ ਸਾਈਡ ਤੇ ਕਿਨਾਰੇ ਤੇ ਆ ਜਾਂਦੇ?
नहीं, ऐसा सेफ्टी बोट दूसरा डालते हैं उस टाइम, खाली बोट डालते हैं ना फिर।
ਮਤਲਬ ਆ ਬੈਸਟ ਟਾਈਮ ਆ ਇਹਦੇ ਰਾਈਡਿੰਗ।
हाँ, फिर खाली बोट यहाँ आके बैठता है, लोड बोट आता है, उल्टा हो गया तो यहाँ से रेस्क्यू करता है।
ਇਹ ਕਿਸ ਮਹੀਨੇ ਤੋਂ ਕਿਸ ਮਹੀਨੇ ਤੱਕ ਜਦੋਂ ਫੁੱਲ ਤੇਜ਼ ਚੱਲਦਾ ਪਾਣੀ? ਸਾਵਣ ਦੇ ਮਹੀਨੇ 'ਚ?
हाँ, मई जुलाई 15 तक चाहिँ यहाँ पे काम होता है, उसके बाद बंद होता है सर, फिर हम लोग भी घर जाते हैं।
ਮਤਲਬ ਇਹਨਾਂ ਦਾ ਉਹੀ ਦੂਜੇ ਦੇ ਟਾਈਮ।
ਜਿਵੇਂ ਹੁਣ ਆਪਾਂ ਬੈਠੇ ਨਹੀਂ, ਆਪਾਂ ਤਾਂ ਇੱਕ ਦੂਜੇ ਉੱਤੇ ਵੀ ਪਤਾ ਵੀ ਇਹਦੇ ਵਿੱਚ ਹੁੰਦਾ ਐ ਨਹੀਂ ਆ ਵੀ ਜਦੋਂ ਵੀ ਤੁਸੀਂ ਮਤਲਬ ਜ਼ਿਆਦਾ ਤੇਜ਼ ਹੋ ਉਦੋਂ
हाँ, चेक कर रहा हूँ ना, अब गीला तो हो जाएंगे, कितना ठंडा है।
ਹਾਂ, ਪਾਣੀ ਦੇ ਛਿੱਟੇ ਪਏ ਤੇ ਤਿਲਮਿਲਾ ਕੇ ਤੇ ਉਹ ਨਾ ਹੋ ਜਾਣ। ਉਹ ਨਹੀਂ ਕਰਦੇ, ਤੂੰ ਨਾ ਮੇਰਾ ਵੀਰ ਪਾ, ਜਿਹੜਾ ਕੁਦਰਤੀ ਪੈਂਦਾ ਉਹ ਹੀ ਪੈਣ ਦੇ ਤੂੰ
<laughs> पहली बार है हिमाचल आप लोग?
ਹਾਂ, ਨਹੀਂ ਨਹੀਂ, ਹਿਮਾਚਲ ਤਾਂ ਕਾਫੀ ਵਾਰ ਰਹਿ ਗਿਆ ਮੈਂ।
अच्छा लगता है?
ਹਾਂ, ਹਰ ਸਾਲ ਦੇ ਵਿੱਚ ਮੈਂ ਦੋ ਤਿੰਨ ਵਾਰੀ। ਅਸੀਂ ਇਸੇ ਦੇ ਘੱਟੋ ਘੱਟ 4 ਦਿਨ ਹੋ ਗਏ, ਇਸੇ ਰਿਵਰ ਦੇ ਨਾਲ ਨਾਲ ਹੀ ਤੁਰੇ ਫਿਰਦੇ ਆ।
हाँ। मजा आ रहा है ना?
ਮਜ਼ਾ ਆ ਰਿਹਾ।
ये तो अभी ट्रेलर है, मूवी <laughs> तो अभी बाकी है।
10 ਮਿੰਟ और लगेंगे?
हाँ, वो सही, 10-15 मिनट। बोटिंग नहीं है ना अभी खत्म होने के लिए, 9 किलोमीटर का लिया है तो।
ਤੇ ਲਓ ਵੀ ਸੱਜਣੋ, ਇਸੇ ਨਾਲ ਸਾਡੀ ਰਾਫਟਿੰਗ ਹੁਣ ਹੋਣ ਵਾਲੀ ਆ ਖਤਮ। ਤੇ ਅਸੀਂ 9 ਕਿਲੋਮੀਟਰ ਦੀ ਆਹ ਬੋਟ ਦੇ ਉੱਤੇ ਰਾਈਡ ਲਈ ਆ ਇਹਨਾਂ ਤੋਂ। ਤੇ ਪਰ ਯਾਰ ਗੱਲ, ਬੜਾ ਸਵਾਦ ਆਇਆ ਯਾਰ, ਸਿੱਧੀ ਜਿਹੀ ਗੱਲ ਆ। ਅਸੀਂ ਜਿਵੇਂ ਡਰਦੇ ਸੀ ਵੀ ਭਿੱਜ ਜਾਂਗੇ ਜਾਂ ਠੰਡਾ ਪਾਣੀ ਹੋਊ ਜਾਂ ਕੁਛ, ਤੁਹਾਨੂੰ ਮਹਿਸੂਸ ਹੀ ਨਹੀਂ ਹੋਣਾ। ਤੁਸੀਂ ਇੱਕ ਵਾਰੀ ਵਿੱਚ ਵੜ ਗਏ, ਤੁਹਾਨੂੰ ਪਹਿਲਾਂ ਤਾਂ ਡਰ ਇਹੀ ਰਹਿਣਾ ਬੋਟ ਹੀ ਨਾ ਕਿਤੇ ਪਲਟ ਜੇ। ਮੈਨੂੰ ਤਾਂ ਪਹਿਲਾਂ ਡਰ ਇਹੀ ਰਿਹਾ ਤੇ ਪਾਣੀ ਦਾ ਤਾਂ ਪਤਾ ਹੀ ਨਹੀਂ ਲੱਗਾ ਕਿ ਠੰਡਾ ਕਿ ਗਰਮ ਕਿ ਕਿਵੇਂ ਆ ਕਿ ਕਿਵੇਂ ਨਹੀਂ। ਝੂਲੇ ਝਾਲੇ ਖਾਂਦੇ ਅਸੀਂ, ਡਿੱਕੇ ਡੋਲੇ ਖਾਂਦੇ। ਇਹਨਾਂ ਦੀਆਂ ਵੈਸੇ ਤਿੰਨ ਤਰ੍ਹਾਂ ਦੀ ਰਾਈਡ ਆ, ਇੱਕ ਲੌਂਗ ਆ, ਇੱਕ ਮੀਡੀਅਮ ਆ, ਇੱਕ ਸ਼ਾਰਟ ਆ। ਜ਼ਿਆਦਾਤਰ ਲੋਕ ਸ਼ਾਰਟ ਲੈ ਲੈਂਦੇ ਹੁੰਦੇ, ਪਰ ਮੈਂ ਨਾ ਲੌਂਗ 'ਚ ਲਓ। ਲੌਂਗ ਜਿਹੜੀ ਇਹਨਾਂ ਦੀ ਰਾਈਡ ਆ, ਉਹ ਪਤਾ ਕੀ ਚੱਕਰ ਆ, ਉਹ ਕਾਫੀ ਜ਼ਿਆਦਾ ਮਤਲਬ ਉਹ ਜਿਗ ਜੈਗ ਜਿਗ ਜੈਗ ਜਿਹੇ ਹੋ ਕੇ ਆਉਂਦੀ ਆ ਉਹ, ਤੇ ਨਾਲੇ ਉਹ ਉੱਪਰ ਥੱਲੇ ਹੋ ਕੇ ਆਉਂਦੀ ਆ, ਤੇ ਕਈਆਂ ਥਾਵਾਂ ਤੇ ਜਿਵੇਂ ਬੋਟ ਤੇਜ਼ ਹੋ ਜਾਂਦੀ, ਸਲੋ ਹੋ ਜਾਂਦੀ, ਵਿਊ ਵੀ ਜ਼ਿਆਦਾ ਘੈਂਟ ਉਹਦੇ 'ਚ। ਤੇ ਇਸੇ ਦੇ ਨਾਲ ਆਪਾਂ ਫਿਰ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ। ਤੇ ਓਨੇ ਟਾਈਮ ਲਈ ਬਾਏ ਬਾਏ, ਟਾਟਾ। ਤੇ ਪਰ ਸਾਡਾ ਬਹੁਤ ਵਧੀਆ ਰਿਹਾ ਟ੍ਰਿਪ, ਘੈਂਟ। ਤੇ ਅਸੀਂ ਮੰਨ ਕੇ ਚੱਲੋ ਬੜਾ ਇੰਜੋਏ ਵੀ ਕੀਤਾ ਬਈ। ਤੇ ਹੁਣ ਅਸੀਂ ਪਰਤਾਂਗੇ ਪਿੰਡਾਂ ਨੂੰ ਵਾਪਸ, ਘਰਾਂ ਨੂੰ। ਤੇ ਇੱਧਰ ਵੀ ਸਾਨੂੰ ਆਹ ਗੋਲ ਗੋਲ ਘੁਮਾਉਣ ਵਾਲੀ ਚੱਕਰੀ ਜਿਹੀ 'ਚ ਲੈ ਗਿਆ, ਬੜਾ ਨਜ਼ਾਰਾ ਆਇਆ, ਜਿੰਨਾ ਆਨੰਦਵਾਨ ਕੰਮ ਹੀ ਸੀ, ਸਿੱਧੀ ਜਿਹੀ ਗੱਲ। ਤੇ ਰਾਫਟਿੰਗ ਕਰਨੀ ਚਾਹੀਦੀ ਮੇਰੇ ਹਿਸਾਬ ਨਾਲ, ਵਧੀਆ ਇੰਟਰਸਟਿੰਗ ਚੀਜ਼ ਆ ਤੇ ਜੀ ਲੱਗਿਆ ਰਹਿੰਦਾ ਇਹ ਚੀਜ਼ ਨਾਲ। ਤੇ ਚਲੋ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ, ਓਨਾ ਟਾਈਮ ਲਈ ਬਾਏ ਬਾਏ, ਟਾਟਾ।